ਲੈ ਵੀ ਪਹੁੰਚ ਚੁੱਕਿਆ ਕੰਪਿਊਟਰ ਕਰਾਹਾ ਖੇਤ ਦੇ ਵਿੱਚ। ਹੁਣ ਆਪਾਂ ਲਾਵਾਂਗੇ ਕੰਪਿਊਟਰ ਕਰਾਹਾ। ਤੇ ਇੱਧਰ ਆਪਣੇ ਸੋਨਾਲੀਕਾ ਪੰਜਾਹ ਵਿਜੇ ਕੁਮਾਰ ਵਾਲੇ ਨੇ ਮਾਰੇ ਨੇ ਹਲ, ਜੋ ਕਿ ਦੂਰ ਦੀ ਵੀ ਤੀਹਰ ਕਰਤੀ ਹਲ ਮਾਰ ਮਾਰ ਕੇ। ਤੇ ਹੁਣ ਕੰਪਿਊਟਰ ਦੀ ਕਰਾਂਗੇ ਤਿਆਰੀ ਲਾਉਣ ਵਾਸਤੇ। ਕਿੰਨੀ ਕੁ ਗਿੱਲੀ ਮਿੱਟੀ ਦੇ ਵਿੱਚ ਕਿੰਨਾ ਕੁ ਦਿੱਕਤ ਆਉਂਦੀ ਹੈ ਜਾਂ ਨਾ ਆਉਂਦੀ ਹੈ, ਜਾਂ ਕਰਦਾ ਕਿਸੇ ਹਾਰ ਨਾ ਕਰਦਾ, ਆ ਜਾਓ ਬਣੇ ਰਹੋ ਵੀਡੀਓ ਤੇ। ਲੈ ਵੀ ਕਿਸਾਨ ਵੀਰੋ, ਪਿਆਰੇ ਸਾਥੀਓ, ਤੁਸੀਂ ਦੇਖ ਰਹੇ ਹੋ ਕੁਝ ਦਿਨ ਪਹਿਲਾਂ ਆਪਾਂ ਇਹਦੇ ਵਿੱਚ ਇਹ ਇੱਕ ਕਿੱਲਾ ਜ਼ਮੀਨ ਦਾ ਆਪਾਂ ਨੇ ਕਿਸਿਆਰ ਕਰਾਇਆ ਸੀ, ਕੰਪਿਊਟਰ ਠੇਕੇ ਵਾਲੇ ਵੀਰ ਤੋਂ ਲਵਾਇਆ ਸੀ, ਜਿਸ ਦੇ ਵਿੱਚ ਥੋੜੀ ਜਿਹੀ ਦਿੱਕਤ ਰਹਿ ਗਈ, ਕਈ ਥਾਵਾਂ ਉੱਚੀਆਂ ਨੀਵੀਆਂ ਰਹਿ ਗਈਆਂ। ਜਿੱਥੇ ਆਹ ਝੋਲੀ ਹੈ, ਪਾਣੀ ਦਾ ਭਰਿਆ ਸੀ ਆਪਾਂ ਇਹਨੂੰ ਟੋਬੇ ਵਾਂਗੂ, ਤੇ ਝੋਲੀ ਹਰੀ ਪਈ ਹੈ, ਬਾਕੀ ਬੱਤ ਆ ਰਿਹਾ ਇੱਧਰ ਸਾਰਾ ਉੱਚਾ ਨੀਵਾਂ ਦਿਖਾਈ ਦੇ ਰਿਹਾ ਹੈ, ਜੋ ਕਿ ਇੱਕ ਕਿੱਲਾ ਅੱਠ ਕਨਾਲਾਂ ਦਾ ਸਾਡੇ ਏਰੀਏ ਦੇ ਵਿੱਚ ਅੱਠ ਕਨਾਲਾਂ ਦੇ ਇੱਕ ਕਿੱਲਾ ਮੰਨਿਆ ਜਾਂਦਾ ਹੈ। ਤੇ ਇਹ ਚਾਰੇ ਪਾਸਿਓਂ ਸੁੱਕ ਕੇ ਤੇ ਬਾਉਣ ਦੇ ਬੱਤ ਆਇਆ ਪਿਆ। ਤੇ ਆਪਾਂ ਇਦੋਂ ਬਾਅਦ ਇਹਨੂੰ ਹਲ ਮਰਾ ਕੇ ਦੋ ਵਾਰੀ ਇਹਦੇ ਵਿੱਚ ਦੂਜੀ ਵਾਰ ਕੰਪਿਊਟਰ ਕਰਾਹਾ ਲਵਾਵਾਂਗੇ, ਤਾਂ ਕਿ ਜੋ ਉੱਚਾ ਨੀਵਾਂ ਬਾਣ ਹੈ ਉਹ ਇਹ ਇੱਕ ਤਰਫਾ ਹੋ ਜੇ। ਇੱਕ ਤਰਫਾ ਹੋਣ ਤੇ ਉਦੋਂ ਬਾਅਦ ਆਪਾਂ ਨੇ ਇਹਦੇ ਵਿੱਚ ਰੂੜੀ ਦੀ ਰੇਹ ਖਪਾਉਣੀ ਹੈ, ਜਿਸਮ ਰੂੜੀ ਦੀ ਰੇਹ ਤੇ ਹੋਰ ਕਾਫੀ ਜੋ ਜ਼ਮੀਨ ਲਈ ਲਾਭਦਾਇਕ ਤੱਤ ਨੇ ਉਹ ਪਾਵਾਂਗੇ। ਤੇ ਉਦੋਂ ਬਾਅਦ ਆਪਾਂ ਇਹਦੇ ਵਿੱਚ ਜਾਂ ਝਿੰਜਣ ਜਾਂ ਫਿਰ ਮੂੰਗੀ ਉਹ ਬੀਜਣ ਬੀਜਾਂਗੇ ਆਪਾਂ। ਬਾਕੀ ਕਿਸਾਨ ਵੀਰੋ, ਤੁਸੀਂ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਰਾਏ ਦਿਓ ਵੀ ਜ਼ਿਆਦਾ ਬਿਹਤਰ ਆਪਾਂ ਨੂੰ ਝਿੰਜਣ ਰਹੂਗੀ, ਹਰੇ ਵਾਈ ਕਹਿ ਦਿੰਦੇ ਨੇ ਜਿਹਨੂੰ, ਝਿੰਜਣ ਹਰੇ ਵਾਸਤੇ, ਜਾਂ ਇਹ ਆਪਾਂ ਨੂੰ ਮੂੰਗੀ ਬੀਜਣੀ ਚਾਹੀਦੀ ਹੈ ਇਹਦੇ ਵਿੱਚ, ਕਿਉਂਕਿ ਇਹ ਬੱਤ ਆ ਗਈ ਨਾਲ ਦੀ ਨਾਲ। ਇਹਨੂੰ ਕੱਲ ਨੂੰ ਹਲ ਮਰਾ ਕੇ ਕੰਪਿਊਟਰ ਕਰਾਹਾ ਲਵਾਵਾਂਗੇ ਇਹਦੇ ਵਿੱਚ, ਜੇ ਜ਼ਿਆਦਾ ਥੋੜੀ ਜਿਹੀ ਗਿੱਲ ਹੈਗੀ ਹੈ ਹਲਾ, ਕਿਉਂਕਿ ਤੁਹਾਨੂੰ ਪੱਟ ਕੇ ਦਿਖਾਉਣੇ, ਹੱਥਾਂ ਨਾਲ ਹੀ ਪੱਟੀ ਜਾਂਦੀ ਹੈ ਇਹ, ਤੇ ਹੱਥਾਂ ਨਾਲ ਪੱਟੀ ਜਾ ਰਹੀ ਹੈ, ਕਿਉਂਕਿ ਉਹ ਤਾਂ ਕਰੜੀ ਵੀ ਹੈ, ਵੈਸੇ ਮਿੱਟੀ ਥੋੜੀ ਜਿਹੀ ਤਰੜੇ ਹੈ ਡਲੀ। ਆਪਾਂ ਤੁਹਾਨੂੰ ਪੱਟ ਕੇ ਦਿਖਾਵਾਂਗੇ। ਉੱਪਰੋਂ ਤਾਂ ਪੂਰੀ ਸੁੱਕੀ ਪਈ ਹੈ, ਵਿੱਚੋਂ ਗਿੱਲੀ ਪਈ ਹੈ, ਜੋ ਕਿ ਬਹੁਤ ਹੀ ਜ਼ਿਆਦਾ ਗਿੱਲ ਹੈ ਇਹ, ਤੁਸੀਂ ਦੇਖ ਰਹੇ ਹੋ। ਤੇ ਕੱਲ ਨੂੰ ਆਪਾਂ ਇਹਨੂੰ ਬਹਾ ਕੇ ਕੋਚ ਕਰਾਂਗੇ। ਆ ਦੇਖ ਰਹੇ ਹੋ ਪੂਰੀ ਗਿੱਲ ਹੈ, ਜਿਸ ਦੇ ਵਿੱਚ ਪੂਰੀ ਗਿੱਲ ਦਿਖਾਈ ਦੇ ਰਹੀ ਹੈ, ਉੱਪਰੋਂ ਸੁੱਕ ਰਹੀ ਹੈ, ਵਿੱਚੋਂ ਗਿੱਲ ਹੈ।
ਇਹ ਦੇਖ ਰਹੇ ਹੋ ਪੂਰੀ ਗਿੱਲ, ਤੇ ਦੇਖਾਂਗੇ ਕੱਲ ਨੂੰ ਵਹਾ ਕੇ ਕਿਸ ਤਰ੍ਹਾਂ ਦੀ ਨਿਕਲਦੀ ਹੈ, ਕੰਪਿਊਟਰ ਚੱਲਦਾ ਜਾਂ ਨਾ ਚੱਲਦਾ। ਆਜੋ ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰ ਦਿਆ ਕਰੋ। ਤੁਹਾਡਾ ਆਪਣਾ ਚੈਨਲ Jaggi Motovlog। ਤੇ ਇਹ ਤੋਂ ਬਾਅਦ ਕਮੈਂਟਾਂ ਦੇ ਵਿੱਚ ਤੁਸੀਂ ਜਰੂਰ ਰਾਏ ਦੇ ਦਿਓ ਵੀ ਆਪਾਂ ਮੂੰਗੀ ਬੀਜੀਏ ਜਾਂ ਝਿੰਜਣ ਬੀਜੀਏ ਜੀ। ਧੰਨਵਾਦ ਕਿਸਾਨ ਵੀਰੋ।
ਨਾ ਨਾ।
ਕੁੜੀਏ ਤੋਰ ਦੇ ਆਪਣੀ ਕੁੜੀ ਨੂੰ ਮੇਰੇ ਨਾਲ।
ਲੈ ਵੀ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਪਹਿਲਾਂ ਰਮਾਇਆ ਸੀ ਤੇ ਹੁਣ ਇਹਦੇ ਵਿੱਚ ਦੂਰ ਕਰਕੇ ਹਲ ਮਾਰਾਂਗੇ, ਹਲਾਂ ਦੀ ਦੂਰ ਮਾਰਾਂਗੇ, ਜੋ ਕਿ ਆਪਣੇ ਵਿਜੇ ਕੁਮਾਰ ਜੀ ਬਹੁਤ ਹੀ ਤਜਰਬੇ ਨਾਲ ਹਲ ਮਾਰ ਰਹੇ ਨੇ ਧੱਤੂ ਸਿੰਘ ਦੇ, ਜੋ ਕਿ ਬਹੁਤ ਹੀ ਭਾਰੀ ਹਲ ਨੇ, ਹੈਵੀ ਹਲ ਨੇ, ਤੇ ਨਾਲੇ ਡੈਕ ਦਾ ਲੈਂਦੇ ਨੇ ਨਜ਼ਾਰਾ, ਆਨੰਦ ਮਾਣ ਰਹੇ ਨੇ। ਪੂਰਾ ਜੱਜ ਪੂਰਾ ਜੱਜ ਕੇ ਹਲ ਮਾਰਾਂਗੇ। ਪਹਿਲਾਂ ਟਕਾਈ ਨਾਲ ਮਾਰਾਂਗੇ, ਦੂਜੀ ਵਾਰ ਪੂਰੇ ਐਨ ਮਾਰਾਂਗੇ ਹਿੰਮਤ ਨਾਲ, ਤੇ ਖੁੰਝੇ ਖਾਂਜੇ ਜਿਹੜੇ ਉੱਚੇ ਨੀਵੇਂ ਨੇ ਉਹਨਾਂ 'ਚ ਹਲ ਮਾਰ ਕੇ ਹੌਲੀ ਹੌਲੀ ਇਹ ਬਾਣ ਦੇ ਵਿੱਚ ਕਰਾਂਗੇ ਮੂੰਗੀ ਤਿਆਰ, ਤੇ ਆਪਾਂ ਦਿਖਾਵਾਂਗੇ। ਬਣੇ ਰਹੋ ਵੀਡੀਓ ਤੇ ਜੀ। ਧੰਨਵਾਦ ਕਿਸਾਨ ਵੀਰੋ। ਲੈ ਵੀ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਜੋ ਕਿ ਅਸਲ ਵਾਹੁਣ ਵਾਲੇ ਕਿਸਾਨ ਦੀ ਕਿਸਾਨੀ ਦਾ ਕਿੱਥੋਂ ਪਤਾ ਲੱਗਦਾ, ਕਿਉਂਕਿ ਉਹਨੇ ਕਿਸਾਨੀ ਕੀਤੀ ਹੁੰਦੀ ਹੈ। ਇੱਕ, ਦੋ, ਤਿੰਨ, ਚਾਰ ਹਲਾਈਆਂ ਪਾ ਕੇ ਇਹ ਵਹਾਈ ਕੀਤੀ ਜਾਂਦੀ ਹੈ, ਕਿਉਂਕਿ ਚਾਰ ਹਲਾਈਆਂ ਦੇ ਹਿਸਾਬ ਨਾਲ ਗੇੜਾ ਤੇ ਖੁੱਡ ਇਹ ਕੱਢੇ ਜਾਂਦੇ ਨੇ, ਤੇ ਚਾਰ ਹਲਾਈਆਂ ਪਾ ਰੱਖੀਆਂ ਨੇ, ਵੈਸੇ ਤਿੰਨ ਨੇ, ਕਿਉਂਕਿ ਇਹ ਨਾਲ ਦੀ ਨਾਲ ਅਗਲੀ ਹਲਾਈ ਪਿਛਲੀ ਸੰਪੂਰਨ ਕਰ ਦਿੰਦੇ ਨੇ, ਅਗਲੀ ਤਿਆਰ ਹੋ ਜਾਂਦੀ ਹੈ ਹਲਾਈ। ਇਹ ਹਲਾਈਆਂ ਦੇ ਹਿਸਾਬ ਨਾਲ ਆਪਾਂ ਦੇਖ ਰਹੇ ਹਾਂ ਤੇ ਤੁਸੀਂ ਵੀ ਦੇਖ ਰਹੇ ਹੋ, ਇਹ ਹਲਾਈਆਂ ਦੇ ਹਿਸਾਬ ਨਾਲ ਇਹ ਹਾਲਾ ਮਾਰੇ ਜਾ ਰਹੇ ਨੇ, ਤੇ ਹਾਲਾ, ਤਵੀਆਂ, ਕਰਾਹਾ ਕਹਿੰਦੇ ਇਸ ਤਰ੍ਹਾਂ ਵਹਾਈ ਕੀਤੀ ਜਾਂਦੀ ਹੈ। ਇਹ ਵਹਾਈ ਆਪਾਂ ਦੇਖ ਰਹੇ ਹਾਂ। ਤੁਸੀਂ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸੋ ਕਿ ਬਾ ਹਲਾਈਆਂ ਦੇ ਹਿਸਾਬ ਨਾਲ ਵਹਾਈ ਠੀਕ ਹੁੰਦੀ ਹੈ, ਤੇ ਜੇ ਕੋਈ ਕਮੀ ਪੇਸ਼ੀ ਹੈ ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਵੀ ਇਹ ਕਿਸ ਤਰ੍ਹਾਂ ਆਉਣ ਵਾਲੇ ਵੀ ਜੇ ਅੱਗੇ ਇਸ ਤਰ੍ਹਾਂ ਦੋ ਹਲਾਈਆਂ ਜਾਂ ਤਿੰਨ ਹਲਾਈਆਂ ਜਾਂ ਇਸ ਇਹਨੂੰ ਕਿਸੇ ਵੀ ਤਰੀਕੇ ਨਾਲ ਹੋਰ ਵਧੀਆ ਤਰੀਕੇ ਨਾਲ ਵਹਾਈ ਕਰਨੀ ਹੋਵੇ ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖ ਦਿਓ। ਤੁਹਾਡਾ ਆਪਣਾ channel Jaggi Motovlog YouTube। ਆਜੋ ਵੀ ਸਾਥੀਓ, ਬਣੇ ਰਹੋ ਵੀਡੀਓ ਤੇ, ਤੇ ਇਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੇ ਆਪਣੇ ਹੁੰਦੇ ਹੁੰਦੇ ਕੰਪਿਊਟਰ ਵਾਲਾ ਵੀਰ ਪਹੁੰਚ ਗਿਆ ਤਾਂ ਆਪਾਂ ਕੰਪਿਊਟਰ ਵਾਲਾ ਵੀਰ ਦਿਖਾਵਾਂਗੇ, ਨਾਲ ਦੀ ਨਾਲ ਕੰਪਿਊਟਰ ਲੱਗਦਾ ਵੀ ਦਿਖਾਵਾਂਗੇ, ਕਿਉਂਕਿ ਦੂਜੀ ਵਾਰ ਇਹਦੇ ਵਿੱਚ ਕੰਪਿਊਟਰ ਲਵਾਵਾਂਗੇ ਤਾਂ ਕਿ ਇਹ ਇੱਕ ਨੱਕੇ ਰਮਦੀ ਹੋ ਸਕੇ। ਲੈ ਵੀ ਕਿਸਾਨ ਵੀਰੋ, ਜੋ ਕਿ ਆਪਾਂ ਦੂਰ ਕਰਨ ਲੱਗੇ ਦੀ, ਪਹਿਲਾਂ ਕੇਰਾਂ ਹਲ ਮਾਰੇ ਤੇ ਤੇ ਹੁਣ ਮਾਰ ਰਹੇ ਆ ਦੂਰ। ਪਹਿਲਾਂ ਲੰਬੇ ਲੋਟ ਤੀ, ਹੁਣ ਟੇਢੇ ਲੋਟ ਹਲ ਮਾਰ ਰਹੇ ਆ। ਕਰੀ ਜਾ ਰਹੀ ਹੈ ਦੂਰ। ਦੂਰ ਕਰਕੇ ਵੀ ਥੋੜੀ ਜੀ ਮਿੱਟੀ ਗਿੱਲੀ ਆਈ, ਥੱਲੇ ਮਿੱਟੀ ਜ਼ਿਆਦਾ ਗਿੱਲੀ ਆ, ਕਿਉਂਕਿ ਉੱਪਰੋਂ ਤਾਂ ਜਮੀ ਸੁੱਕੀ ਲੱਗਦੀ ਸੀ। ਦੇਖ ਰਹੇ ਹੋ ਟਰੈਕਟ ਪੂਰਾ ਪੂਰੀ ਗਿੱਲੀ ਮਿੱਟੀ ਹੈ ਹਾਲਾ। ਦੇਖੋ ਕੰਪਿਊਟਰ ਵਾਲਾ ਵੀਰ ਇਹ ਚ ਚਲਾਉਂਦਾ ਜਾਂ ਨਾ ਚਲਾਉਂਦਾ, ਇਹ ਹੁਣ ਆਪਾਂ ਨੂੰ ਅੱਗੇ ਪਤਾ ਲੱਗੂਗਾ, ਕਿਉਂਕਿ ਜੇ ਜ਼ਿਆਦਾ ਗਿੱਲੀ ਹੈ ਤਾਂ ਕੰਪਿਊਟਰ ਵਾਲਾ ਲਾਉਂਦਾ ਨਹੀਂ, ਜੇ ਮਾੜੀ ਜੀ ਮਿੱਟੀ 'ਚ ਹੈਗੀ ਇਸ ਲਿਆ ਜ਼ਿਆਦਾ ਹਾਲਾ। ਤੁਸੀਂ ਦੇਖ ਰਹੇ ਹੋ ਮਿੱਟੀ ਪੂਰੀ ਗਿੱਲੀ ਹੈ ਜੀ। ਜੇ ਕੰਪਿਊਟਰ ਵਾਲਾ ਕੰਪਿਊਟਰ ਲਾ ਗਿਆ ਤਾਂ ਵੀ ਠੀਕ ਹੈ, ਜੇ ਨਾ ਲਾ ਗਿਆ ਤਾਂ ਵੀ ਠੀਕ ਹੈ। ਬਣੇ ਰਹੋ ਵੀਡੀਓ ਤੇ ਤੇ ਵੀਡੀਓ ਨੂੰ ਜ਼ਰੂਰ ਦੇਖਦੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਆ ਜਾਓ ਵੀ ਸਾਥੀ ਪਿਆਰਿਓ। ਲੈ ਵੀ ਪਹੁੰਚ ਚੁੱਕਿਆ ਕੰਪਿਊਟਰ ਕਰਾਹਾ ਖੇਤ ਦੇ ਵਿੱਚ। ਹੁਣ ਆਪਾਂ ਲਾਵਾਂਗੇ ਕੰਪਿਊਟਰ ਕਰਾਹਾ ਤੇ ਇੱਧਰ ਆਪਣੇ ਸੋਨਾਲੀਕਾ ਪੰਜਾਹ ਵਿਜੇ ਕੁਮਾਰ ਵਾਲੇ ਨੇ ਮਾਰੇ ਨੇ ਹਲ, ਜੋ ਕਿ ਦੂਰ ਦੀ ਵੀ ਤੀਰ ਕਰਤੀ ਹਲ ਮਾਰ ਮਾਰ ਕੇ, ਤੇ ਹੁਣ ਕੰਪਿਊਟਰ ਦੀ ਕਰਾਂਗੇ ਤਿਆਰੀ ਲਾਉਣ ਵਾਸਤੇ। ਕਿੰਨੀ ਕੁ ਗਿੱਲੀ ਮਿੱਟੀ ਦੇ ਵਿੱਚ ਕਿੰਨਾ ਕੁ ਦਿੱਕਤ ਆਉਂਦੀ ਹੈ ਜਾਂ ਨਾ ਆਉਂਦੀ ਹੈ, ਜਾਂ ਕਰਦਾ ਕਿਸੇ ਆਰ ਨਾ ਕਰਦਾ। ਆ ਜਾਓ, ਬਣੇ ਰਹੋ ਵੀਡੀਓ ਤੇ।
ਮਹੀਨੇ ਬਾਅਦ ਕਿਸ਼ਤ ਆ ਪੱਕਾ। ਮਹੀਨੇ ਬਾਅਦ ਬਣੀ ਕਿਸ਼ਤ ਕਿਤੇ ਭਰਾਂਗੇ।
ਇਹ ਤੇ ਆਹੋ ਕਰਦਾ, ਚੈੱਕ ਕਰਦਾ ਹਨਾ ਸਾਰਾ ਪਹਿਲਾਂ ਆਲੇ ਦੁਆਲੇ ਫੇਰ ਕੇ ਕਿੱਥੇ ਕਿੱਥੇ ਨੀਵਾਂ, ਫਿਰ ਉਸ ਹਿਸਾਬ ਨਾਲ ਖਿੱਚ ਖਿੱਚ ਕੇ ਲਿਆਈ ਜਾਊਗਾ।
ਹੂੰ। ਇੱਧਰ ਨਹੀਂ ਮੈਂ ਸਾਰੇ ਹੂੰ ਇੱਧਰ ਸਾਰੇ ਨਹੀਂ, ਉਹ ਸਾਈਡ ਉੱਚੀ ਹੈ।
ਹੈ ਆ ਆ ਸਾਰਾ ਉੱਚਾ ਹੈ, ਮਾੜੀ ਮਾੜੀ ਪਾਲ ਆਊਗੀ।
ਨੀਵਾਂ ਹੈ ਨਾ ਉਰੇ ਸਾਰਾ। ਲੈ ਵੀ ਪਿਆਰੇ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਜੋ ਕਿ ਅੱਜ ਸਹੀ ਕੰਪਿਊਟਰ ਨਾਲ ਆਪਣਾ ਵਾਹਣ ਤਿਆਰ ਹੋਈ ਹੈ। ਮਾਤਰ ਭੂਮੀ ਜੋ ਆਪਣੀ ਜ਼ਮੀਨ ਹੈ, ਉਹ ਅੱਜ ਸਹੀ ਕੰਪਿਊਟਰ ਨਾਲ ਤਿਆਰ ਹੋ ਰਹੀ ਹੈ। ਹੁਣ ਤੱਕ ਦਾ ਸਫ਼ਰ ਸੀ ਜਿਹੜਾ ਉਹ ਇਸ ਕੰਪਿਊਟਰ ਤੇ ਖੜਿਆ ਸੀ, ਜੋ ਕਿ ਹੁਣ ਇਹ ਇੱਕ ਪਾਲ ਹੋਰ ਬਸ ਲਾਸਟ ਇਹਦੇ ਵਿੱਚ ਲਗਾਈ ਜਾਣੀ ਹੈ। ਤੁਸੀਂ ਦੇਖ ਰਹੇ ਹੋ ਜੋ ਕਿ ਹੁਣ ਟੇਢੇ ਲੋਟ ਲਾ ਰਹੇ ਨੇ, ਫਿਰ ਸਿੱਧੇ ਲੋਟ ਲਾ ਕੇ ਇਹਨੂੰ ਕੰਪਿਊਟਰ ਪੂਰਾ ਇੱਕ ਲੈਵਲ ਦਾ ਹੋ ਜਾਵੇਗਾ ਤੇ ਉਦੋਂ ਬਾਅਦ ਸੀਸੇ ਵਾਂਗੂ ਪਾਣੀ ਇਹ 'ਤੇ ਇੱਕ ਲੈਵਲ ਤੇ ਜ਼ਮੀਨ ਦੇ ਵਿੱਚ ਖੜਨਾ ਸ਼ੁਰੂ ਹੋ ਜਾਏਗਾ। ਤੇ ਬਹੁਤ ਬਹੁਤ ਧੰਨਵਾਦ ਸਾਥੀ ਵੀਰਾਂ ਨੇ ਜਿਨ੍ਹਾਂ ਨੇ ਆਪਣੀਆਂ ਵੀਡੀਓ ਨੂੰ ਇੰਨਾ ਪ੍ਰੇ ਪਿਆਰ ਪ੍ਰੇਮ ਦੇ ਰਹੇ ਨੇ ਅਤੇ ਕਮੈਂਟਾਂ ਰਾਹੀਂ ਆਪਣੀ ਰਾਇਬਾੜੀ ਦੇ ਰਹੇ ਨੇ। ਸਾਰੇ ਸਾਥੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਤੁਸੀਂ ਹਰੇਕ ਵੀਡੀਓ ਤੇ ਬਣੇ ਰਹੋ ਤਾਂ ਕਿ ਤੁਹਾਨੂੰ ਆਪਣੀ ਬਣਾਈ ਹੋਈ Jaggi Motovlog ਤੇ YouTube ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ ਜੀ। ਧੰਨਵਾਦ ਸਾਥੀਓ ਬਹੁਤ ਬਹੁਤ ਸਾਰੇ ਹੀ ਸਮੂਹ ਸਾਥੀ ਪਿਆਰਿਆਂ ਦਾ ਜੀ ਤੇ ਕਿਸਾਨ ਵੀਰਾਂ ਦਾ।